ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਇਸ ਵਕਤ ਤੁਹਾਨੂੰ ਸਰਦੂਲਗੜ੍ਹ ਤੋਂ ਘੱਗਰ ਨਦੀ ਦੀਆਂ ਵਿਖਾ ਰਹੇ ਹਾਂ, ਤਾਂ ਵੇਖ ਸਕਦੇ ਹੋ ਕਿ ਲਗਾਤਾਰ ਪਾਣੀ ਹੈ ਜਿਹੜਾ ਉਹ ਵੱਧ ਰਿਹਾ। 21 ਫੁੱਟ ਦੇ ਕਰੀਬ ਜਿਹੜਾ ਪਾਣੀ ਘੱਗਰ ਦੇ ਵਿੱਚ ਇਸ ਵਕਤ ਹੋ ਚੁੱਕਿਆ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਬੰਦੋਬਸਤ ਜਿਹੜੇ ਕੀਤੇ ਜਾ ਰਹੇ ਆ, ਨਾਲ ਹੀ ਲੱਗਦੀ ਗਊਸ਼ਾਲਾ ਦੇ ਵਿੱਚ ਮਿੱਟੀ ਦੇ ਗੱਟੇ ਆ ਜਿਹੜੇ ਉਹ ਭਰੇ ਜਾ ਰਹੇ ਆ, ਤਾਂ ਕਿ ਜਦੋਂ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਗੱਟਿਆਂ ਨੂੰ ਉੱਥੇ ਵਰਤਿਆ ਜਾ ਸਕੇ। ਸੋ ਤਸਵੀਰਾਂ ਸਰਦੂਲਗੜ੍ਹ ਤੋਂ ਵਿਖਾ ਰਹੇ ਹਾਂ ਕਿ ਇੱਕ ਪਾਸੇ ਘੱਗਰ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ, ਤਾਂ ਦੂਜੇ ਪਾਸੇ ਹੀ ਪਾਣੀ ਨੂੰ ਰੋਕਣ ਦੇ ਲਈ ਮਿੱਟੀ ਦੇ ਥੈਲੇ ਆ ਜਿਹੜੇ, ਗੱਟੇ ਆ ਜਿਹੜੇ, ਉਹ ਭਰੇ ਜਾ ਰਹੇ ਆ, ਜ਼ਰੂਰਤ ਪੈਣ ਤੇ ਉਹਨਾਂ ਨੂੰ ਵਰਤਿਆ ਜਾ ਸਕੇ। ਤਾਂ ਲਾਈਵ ਤਸਵੀਰਾਂ ਇਸ ਵਕਤ ਤੁਹਾਨੂੰ ਸਰਦੂਲਗੜ੍ਹ ਤੋਂ ਵਿਖਾ ਰਹੇ ਹਾਂ।